ਤੇ ਇੱਕ ਨਾਮ ਬਹੁਤ ਵੱਡਾ ਸੀ ਬਰਕਤ ਸਿੱਧੂ, ਉਹ ਵੀ ਕਹਿੰਦੇ ਬਹੁਤ ਫੱਕਰ ਸੁਭਾਅ ਦਾ ਨਾ।
ਗੁੰਮਨਾਮੀ ਗੁੰਮਨਾਮੀ ਰਿਹਾ ਉਹ ਵਿਚਾਰਾ, ਐਡਾ ਗਰੀਬੀ 'ਚ ਜੂਝਦਾ ਮਰ ਗਿਆ। ਬਰਕਤ ਸਿੱਧੂ ਵਿਚਾਰਾ ਮੋਗੇ ਦਾ।
ਅੱਛਾ।
ਉਹਦੇ ਬੱਚੇ ਵੀ ਮੈਨੂੰ ਭੂਆ ਕਹਿੰਦੇ ਨੇ, ਹੁਣ ਤੱਕ ਮੇਰੇ ਨਾਲ ਇਨ ਟੱਚ ਨੇ, ਮੇਰੇ WhatsApp ਕੱਢ ਲਓ।
ਅੱਛਾ।
ਮੈਂ ਉਹਨਾਂ ਦੇ ਘਰੇ ਵੀ ਜਾ ਕੇ ਆਈ ਹਾਂ, ਜਿੰਨੀ ਮਦਦ ਹੁੰਦੀ ਹੈ ਮੈਂ ਹੁਣ ਵੀ ਕਰਦੀ ਹਾਂ। ਇੰਨਾ ਚੰਗਾ ਕਲਾਕਾਰ ਸੀ, ਉਹਦਾ ਸੋਸ਼ਲ ਮੀਡੀਆ ਹੈ ਨਹੀਂ ਸੀ ਨਾ।
ਹੂੰ ਹੂੰ
ਉਹਨੇ ਮੈਂ ਇੱਕ ਵਾਰੀ ਕੈਨੇਡਾ ਸ਼ੋਅ ਤੇ ਉਹਨੇ ਇੰਨਾ ਵਧੀਆ ਕੁਲਦੀਪ ਮਾਣਕ ਨੂੰ ਵੀ ਗਾਈ ਜਾਵੇ, ਛਿੰਦੇ ਦੀ ਆਵਾਜ਼ ਵੀ ਜਿਵੇਂ ਸਰਦੂਲ ਨਹੀਂ ਕੱਢਦਾ ਸੀਗਾ, ਸਾਰਿਆਂ ਦੀਆਂ ਆਵਾਜ਼ਾਂ ਕੱਢ ਕੇ ਉਹਨੇ ਇੰਨਾ ਰੰਗ ਬੰਨਿਆ ਉਹਨੇ, ਤੁਸੀਂ ਸੋਚ ਵੀ ਨਹੀਂ ਸਕਦੇ।
ਹਾਂ ਹਾਂ, ਅੱਛਾ।
ਸੋ ਉਹਨੂੰ ਵਿਚਾਰੇ ਨੂੰ ਜਿੰਨੀ ਮਾਨਤਾ ਮਿਲਣੀ ਚਾਹੀਦੀ, ਈਵਨ ਪੂਰਨ ਸ਼ਾਹ ਕੋਟੀ ਨੂੰ ਵੀ ਕਿਹਨੇ ਦਿੱਤੇ ਸਨਮਾਨ, ਕਿਸੇ ਨੇ ਨਹੀਂ ਦਿੱਤਾ।
ਹੂੰ ਹੂੰ।
ਸੋ ਅਸੀਂ ਜਿਹੜਾ ਵਿਰਸੇ ਦੇ ਵਾਰਸ ਪ੍ਰੋਗਰਾਮ ਕਰਵਾ ਰਹੇ ਹਾਂ ਨਾ, ਉਹ ਹੁਣ ਆਪਾਂ ਫਰਵਰੀ 'ਚ ਕਰਤਾ ਜਾਂ ਮਾਰਚ ਦੇ ਫਸਟ ਵੀਕ।
ਹੂੰ ਹੂੰ।
ਉਹਦੇ 'ਚ ਮੈਂ ਚਾਹੁੰਦੀ ਹਾਂ ਜਿਵੇਂ ਪੂਰਨ ਸ਼ਾਹ ਕੋਟੀ ਵਿਚਾਰਾ ਬੈਠਾ ਵੇਖੋ, ਜਿਹਦਾ ਹੰਸ ਵੀ ਉਹਦਾ ਸ਼ਾਗਿਰਦ ਹੈ, ਸਲੀਮ ਵੀ ਉਹਦਾ, ਕਿੰਨੇ ਸ਼ਾਗਿਰਦ।
ਸਲੀਮ ਤਾਂ ਮੁੰਡਾ ਹੀ ਹੋ ਗਿਆ,
ਬੁੱਢਾ ਹੋ ਗਿਆ, ਸਾਬਰ ਕੋਟੀ ਹਨਾ, ਕਿੰਨੇ ਉਹਨੇ ਪੀਤੇ, ਪਰ ਉਹ ਵਿਚਾਰਾ ਕਿਸੇ ਸਰਕਾਰ ਨੇ ਸਾਰ ਨਹੀਂ ਲਈ ਚੰਗੇ ਕਲਾਕਾਰ।
ਸਾਬਰ
ਈਵਨ ਮੁਹੰਮਦ ਸਦੀਕ ਨੂੰ ਕਿਹਨੇ ਦਿੱਤਾ ਵਿਚਾਰੇ ਨੂੰ?
ਉਹਦੇ ਆਪਣੀ ਮਿਹਨਤ ਨਾਲ ਹੀ ਐਮਐਲਏ ਬਣ ਗਏ ਤੇ ਐਮਪੀ ਬਣ ਗਏ,
ਆਪਣੀ ਮਿਹਨਤ ਨਾਲ ਬਣਿਆ। ਅਦਰਵਾਈਜ਼ ਦੱਸੋ ਕਿਹੜੀ ਕਿਸੇ ਵੀ ਸਰਕਾਰ, ਮੈਨੂੰ ਸਾਰੀਆਂ ਸਰਕਾਰਾਂ ਸਨਮਾਨਯੋਗ ਨੇ, ਕਿਹੜੀ ਸਰਕਾਰ ਨੇ ਕਿਹੜੇ ਕਲਾਕਾਰ ਨੂੰ, ਸੱਭਿਆਚਾਰਕ ਕਲਾਕਾਰ ਨੂੰ ਪਛਾਣਿਆ, ਤੁਸੀਂ ਦੱਸ ਦਿਓ।